ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਤੁਹਾਡੇ ਸਵਾਲ ਲੈ ਕੇ ਹਾਜ਼ਰ ਹੋਏ ਹਾਂ ਦੁਬਾਰੇ ਸਰ ਕੋਲ, ਤੇ ਤੁਹਾਡੇ ਬਹੁਤ ਸਾਰੇ ਕਮੈਂਟ ਆ ਰਹੇ ਸੀ। ਇਹ ਹੁਣ ਜਿੰਨੀਆਂ ਵੀ ਆਪਣੀਆਂ ਵੀਡੀਓ ਹੋਣਗੀਆਂ, ਤੁਹਾਡੇ ਕਮੈਂਟਾਂ ਦੇ ਆਧਾਰ ਤੇ ਹੋਣਗੀਆਂ। ਅਸੀਂ ਵੀਡੀਓਆਂ ਛੋਟੀ ਛੋਟੀਆਂ ਕਰਕੇ ਪਾਵਾਂਗੇ, ਜਿਵੇਂ 5 ਮਿੰਟ, 7 ਮਿੰਟ, 8 ਮਿੰਟ, ਕਿਉਂਕਿ ਜੇ ਅਸੀਂ ਸਾਰੀ ਵੀਡੀਓ ਪਾਤੀ ਹੈ, ਇਹ ਵਾਰ ਨਹੀਂ 2 ਘੰਟਿਆਂ ਦੀ ਬਣ ਜੇ, ਉਹ ਦੇਖਣੇ ਵੀ ਮੁਸ਼ਕਲ ਆ ਤੇ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਇਹਦੇ ਵਿੱਚ ਕਿਹੜਾ ਸਵਾਲ ਕਿਹਦਾ ਆ ਰਿਹਾ, ਕਿਵੇਂ ਆ ਰਿਹਾ, ਕਿੱਥੋਂ ਆ ਰਿਹਾ। ਸੋ ਆਪਾਂ ਸ਼ਾਰਟ 'ਚ ਕਰਕੇ ਵੀਡੀਓ ਪਾਵਾਂਗੇ, 5 minute, 7 minute, 10 minute maximum. ਸੋ ਜਿੱਦਾਂ ਦੇ ਕੋਈ ਫਿਰ ਵੀ ਤੁਹਾਡਾ ਕੋਈ ਸਵਾਲ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਿਓ, ਆਪਾਂ ਦੁਬਾਰਾ ਫੇਰ ਜਦੋਂ ਵੀ ਕੋਈ ਸਮਾਂ ਮਿਲੇ ਤਾਂ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰਾਂਗੇ। ਸੋ ਸਰ, ਸਾਡੇ ਚੈਨਲ ਦਾ ਸਵਾਗਤ ਕਰਦੇ ਹਾਂ, ਸਮਾਂ ਦੇਣ ਦੇ ਲਈ ਧੰਨਵਾਦ। ਸੋ ਸਰ, ਇੱਕ ਬਾਈ ਨੇ ਕਮੈਂਟ ਕਰਿਆ ਸੀ ਤੇ ਕਹਿੰਦਾ ਮੇਰੇ ਸਵਾਲ ਆ, ਗੜੇ ਰੂੜੀ ਚੋਂ 20 ਆਦਮੀ ਹਿੱਸੇਦਾਰ ਨੇ, ਉਹ ਚੋਂ ਕੁਝ ਮਰ ਗਏ ਬੰਦੇ, ਤੇ ਕੁਝ ਬੰਦੇ ਉਹਨਾਂ ਚੋਂ ਰਾਜਸਥਾਨ ਚੋਂ ਆ ਕੇ ਆਪਣੇ ਹਿੱਸਾ ਲੈ ਰਹੇ ਨੇ, ਤੇ ਜਿਹੜੇ ਦੂਸਰੇ ਹਿੱਸੇਦਾਰ ਨੇ ਉਹ ਵੇਚ ਸਕਦੇ ਨੇ ਉਹ ਹਿੱਸੇ ਚੋਂ?
ਠੀਕ ਹੈ ਜੀ। ਜਿਹੜੇ ਬੰਦਾ ਕੋਈ ਵੀ ਹਿੱਸੇਦਾਰ ਹੈ, ਉਹ ਆਪਦਾ ਹਿੱਸਾ ਵੇਚ ਸਕਦਾ ਹੈ, ਬਸ਼ਰਤ ਮਖਸੂਸ ਨੰਬਰ ਵੇਚਣ ਤੋਂ।
ਹਾਂਜੀ,
ਹਿੱਸਾ ਆਪਦਾ ਵੇਚ ਸਕਦਾ ਕੋਈ ਵੀ ਬੰਦਾ ਹੈ।
ਠੀਕ ਹੈ ਜੀ,
ਹਿੱਸਾ ਵੇਚਣ ਤੋਂ ਆਪਾਂ ਸਹਿਮਤੀ ਲੈਣੀ ਕੋਈ ਜ਼ਰੂਰੀ ਨਹੀਂ ਹੈ ਦੂਜੇ ਹਿੱਸੇਦਾਰਾਂ ਦੀ, ਵੀ ਦੂਜੇ ਹਿੱਸੇਦਾਰਾਂ ਨੂੰ ਸਹਿਮਤ ਕਰਕੇ ਵੇਚਾਂਗੇ, ਕੋਈ ਜ਼ਰੂਰੀ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ,
ਆਪਦਾ ਹਿੱਸਾ ਜਦ ਮਰਜ਼ੀ ਆਪਾਂ ਵੇਚ ਸਕਦੇ, ਉਹ ਤੋਂ ਕੋਈ ਰੋਕ ਨਹੀਂ ਲੱਗ ਸਕਦੀ।
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਇਹ ਮਖਸੂਸ ਨੰਬਰ ਕਹਿ ਰਹੇ ਹੋ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਵੀ ਇਹ ਨੰਬਰ ਹੁੰਦਾ।
ਮਖਸੂਸ ਨੰਬਰ ਦਾ ਮਤਲਬ ਇਹ ਹੈ ਵੀ ਕੋਈ ਚੱਕਵਾਂ ਕਿੱਲਾ ਵੇਚਣਾ ਹੈ ਤਾਂ ਉਹ ਹਿੱਸੇਦਾਰਾਂ ਦੀ ਸਹਿਮਤੀ ਤੋਂ ਬਗੈਰ ਆਪਾਂ ਵੇਚ ਨਹੀਂ ਸਕਦੇ।
ਠੀਕ ਹੈ ਜੀ,
ਹੁਣ ਤਾਂ ਉਹ ਰਜਿਸਟਰੀ ਹਿੱਸੇ 'ਚ ਹੁੰਦੀਆਂ ਨੇ, ਚੱਕਵਾਂ ਨੰਬਰ ਵੇਚ ਹੀ ਨਹੀਂ ਸਕਦੇ।
ਹਾਂਜੀ ਹਾਂ।
ਆਪਦਾ ਹਿੱਸਾ ਜਦ ਮਰਜ਼ੀ ਵੇਚ ਸਕਦਾ, ਹਿੱਸੇ ਤੇ ਕੋਈ ਰੋਕ ਨਹੀਂ।
ਨਹੀਂ ਸਰ, ਮੇਰਾ ਸਵਾਲ ਇਹੀ ਹੈ ਵੀ ਇਹ ਨੰਬਰ ਹੁੰਦਾ ਕੀ ਆ, ਮਖਸੂਸ ਨੰਬਰ ਜਿਹੜਾ ਕਈ ਸਾਡੇ ਵੀਰ ਇਦਾਂ ਨੇ, ਉਹਨਾਂ ਨੂੰ ਇਹ ਨੰਬਰ ਬਾਰੇ ਜਾਣਕਾਰੀ ਨਹੀਂ।
ਮਖਸੂਸ ਜਿਹੜੀ ਕਿ ਸਪੋਜ਼ ਕਰੋ ਹੁਣ 10 ਕਿੱਲੇ ਨੇ ਜੀ, 10 ਕਿੱਲੇ ਚੋਂ ਇੱਕ ਕਿੱਲਾ ਵੇਚਣਾ ਚਾਹੇ, ਉਹਨੂੰ ਮਖਸੂਸ ਕਹਿੰਦੇ ਹਾਂ ਅਸੀਂ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ,
ਜਿਹੜਾ ਚੱਕਵਾਂ ਕਿੱਲਾ ਵਿੱਚੋਂ ਕੋਈ ਵੇਚੇ, ਉਹਨੂੰ ਮਖਸੂਸ ਕਿਹਾ ਜਾਂਦਾ, ਮਖਸੂਸ ਨੰਬਰ।
ਠੀਕ ਹੈ ਜੀ। ਵੀ ਅਸੀਂ ਜ਼ਮੀਨ ਤਕਸੀਮ ਕਰਾਉਣੀ ਆ, ਪਰ ਜਿਹੜੇ ਸਾਡੇ ਹਿੱਸੇਦਾਰ ਨੇ ਉਹਨਾਂ ਨੇ ਲਿਮਟਾਂ ਕਰਾਈਆਂ ਹੋਈਆਂ ਨੇ, ਉਹਦਾ ਕੋਈ ਸੌਖਾ ਹੱਲ ਕਿਵੇਂ ਹੋ ਸਕਦਾ?
ਹਾਂਜੀ ਹਾਂ, ਸੌਖਾ ਹੱਲ ਤਾਂ ਇਹ ਹੈ ਵੀ ਜੇ ਤਾਂ ਉਹਨੇ ਨੰਬਰਾਂ ਤੇ ਲੋਨ ਲਿਆ ਹੋਇਆ, ਜਿਹੜੇ ਨੰਬਰਾਂ ਤੇ ਲੋਨ ਲਿਆ, ਜੇ ਉਹੀ ਨੰਬਰ ਮੈਨੂੰ ਪੈ ਰਹੇ ਨੇ, ਸਪੋਜ਼ ਕਰੋ ਮੈਂ 10 ਨੰਬਰ ਲਏ ਹੋਏ ਨੇ, 10 ਨੰਬਰਾਂ ਤੇ ਮੈਂ ਲੋਨ ਲੈ ਰੱਖਿਆ, 10 ਨੰਬਰ ਮੈਨੂੰ ਹੀ ਪੈ ਰਹੇ ਨੇ ਉਹ, ਫੇਰ ਤਕਸੀਮ 'ਚ ਕੋਈ ਦਿੱਕਤ ਨਹੀਂ।
ਜੀ? ਹਾਂਜੀ ਹਾਂ, ਠੀਕ ਹੈ ਜੀ, ਅੱਛਾ ਜੀ,
ਜੇ ਦੂਏ ਹਿੱਸੇਦਾਰ ਨੂੰ ਨੰਬਰ ਪੈ ਰਹੇ ਨੇ, ਫੇਰ ਉਹ ਜਿੰਨਾ ਚਿਰ ਲੋਨ ਫੱਕ ਨਹੀਂ ਹੁੰਦਾ, ਓਨਾ ਚਿਰ ਜਾਣੀ ਕਿ ਤਕਸੀਮ ਨਹੀਂ ਹੋ ਸਕਦੀ।
ਅੱਛਾ ਜੀ, ਮਤਲਬ ਫੱਕ ਹੋਣਾ ਜ਼ਰੂਰੀ ਆ।
ਹੱਕ ਹੋਣਾ ਜ਼ਰੂਰੀ ਹੈ। ਜੇ ਜਾਣੀ ਕਿ ਮੈਨੂੰ ਉਹੀ ਨੰਬਰ ਪੈ ਰਹੇ ਨੇ, ਫਿਰ ਫੱਕ ਕਰਾਉਣ ਦੀ ਕੋਈ ਲੋੜ ਨਹੀਂ।
ਠੀਕ ਆ। ਲੱਠੇ ਵਿੱਚੋਂ, ਸਾਂਝੀ ਖੇਵਟ ਵਿੱਚੋਂ ਆਪਣੇ ਨੰਬਰ ਅਸੀਂ ਕਿਵੇਂ ਦੇਖੀਏ?
ਆਪਦੇ ਨੰਬਰ ਤਾਂ ਬਣੀ ਨਹੀਂ, ਜਦੋਂ ਖੇਵਟੇ ਸਾਂਝੀ ਆਪਣਾ ਨੰਬਰ ਤਾਂ ਕੋਈ ਬਣੀ ਨਹੀਂ ਨਾ ਹੈ।
ਅੱਛਾ ਜੀ,
ਆਪਦੇ ਨੰਬਰ ਤਾਂ ਤਕਸੀਮ ਤੋਂ ਬਾਅਦ ਹੀ ਬਣ ਸਕਦੇ ਨੇ।
ਠੀਕ ਆ,
ਮੈਂ ਹੁਣ ਪਰਸਨਲ ਕਹਾ ਮੇਰਾ ਨੰਬਰ ਹੈ, ਜਦੋਂ ਖੇਵਟੇ ਸਾਂਝੀ ਹੈ, ਪਰਸਨਲ ਨੰਬਰ ਤਾਂ ਮੇਰਾ ਕੋਈ ਹੈ ਹੀ ਨਹੀਂ।
ਹਾਂਜੀ ਹਾਂ,
ਪਰਸਨਲ ਨੰਬਰ ਤਾਂ ਮੇਰਾ ਤਕਸੀਮ ਤੋਂ ਬਾਅਦ ਹੀ ਬਣੂਗਾ।
ਠੀਕ ਆ। ਮਤਲਬ ਆਪਣੇ ਨੰਬਰ ਲੈਣ ਲਈ ਸਾਨੂੰ
ਤਕਸੀਮ ਕਰਾਉਣੀ ਜ਼ਰੂਰੀ ਹੈ ਪਹਿਲਾਂ ਪਰਸਨਲ ਨੰਬਰਾਂ ਦਾ ਮਾਲਕ ਬਣਨ ਵਾਸਤੇ ਸਾਂਝੀ ਖੇਵਟ ਤਕਸੀਮ ਕਰਾਉਣੀ ਜ਼ਰੂਰੀ ਹੈ।
ਉਹ ਜ਼ਰੂਰੀ ਆ। ਹੂੰ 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 ਤਕਸੀਮ ਕਰਾਉਣੀ ਜ਼ਰੂਰੀ ਆ। ਤੇ ਇੱਕ ਹੋਰ ਸੀ ਜੀ, ਪੁੱਡਾ ਤੋਂ NOC ਜਿਹੜੀ ਅਸੀਂ ਲੈਣੀ ਆ, ਉਹ ਕਿਸ ਕੰਮ ਲਈ ਜ਼ਰੂਰੀ ਹੁੰਦੀ?
ਜਿਸ ਤਰ੍ਹਾਂ ਪੁੱਡਾ ਤੋਂ ਮਨਜ਼ੂਰੀ ਨਾ, ਜੇ ਆਪਾਂ ਕਮੇਟੀ ਹਦੂਦ ਤੋਂ ਬਾਹਰ ਪਿੰਡਾਂ ਦੀ ਜਾਇਦਾਦ ਚੋਂ ਕੋਈ ਜਾਇਦਾਦ ਪਲਾਟ ਕੱਟ ਕੇ ਵੇਚਦੇ ਆ, ਛੋਟੇ ਟੁਕੜੇ ਵੇਚਦੇ ਆ, 2 ਕਨਾਲ ਤੋਂ ਘੱਟ ਦਾ, ਤਾਂ ਉਹਦੀ ਪੁੱਡਾ ਤੋਂ ਮਨਜ਼ੂਰੀ ਲੈਣ ਤੋਂ ਬਗੈਰ ਰਜਿਸਟਰੀ ਨਹੀਂ ਹੋ ਸਕਦੀ।
ਹਾਂਜੀ ਹਾਂ। ਹੂੰ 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 ਹੂੰ। ਅੱਛਾ ਜੀ।
ਪੁੱਡਾ ਤੋਂ ਮਨਜ਼ੂਰੀ ਲੈਣੀ ਜ਼ਰੂਰੀ।
ਉਹਦਾ ਕਾਰਨ ਕੀ ਹੋ ਸਕਦਾ ਜੀ ਵੀ?
ਕਾਰਨ ਇਹ ਹੈ ਨਾ ਜੀ, ਉਹ ਜਦੋਂ ਛੋਟੇ ਪਲਾਟ ਕੱਟ ਕੇ ਵੇਚਦੇ ਨੇ, ਸ਼ਹਿਰਾਂ 'ਚ ਤਾਂ ਕਮੇਟੀ ਵਾਲੇ ਉਹਦਾ ਇੰਤਜ਼ਾਮ ਕਰਦੇ ਨੇ, ਪਿੰਡਾਂ 'ਚ ਪੰਚਾਇਤਾਂ ਕਰਦੀਆਂ ਨੇ ਉਹ।
ਹਾਂਜੀ ਹਾਂ। ਹਾਂ ਹਾਂ।
ਇਸ ਕਰਕੇ ਜਿਹੜੀਆਂ ਜੋ ਟੁਕੜੇ ਜ਼ਮੀਨ ਦੀ ਕਿਸਮ ਚੇਂਜ ਹੋਣੀ ਹੈ, ਪੁੱਡਾ ਤੋਂ ਮਨਜ਼ੂਰੀ ਲਏ ਬਗੈਰ ਰਜਿਸਟਰੀਆਂ ਨਹੀਂ ਹੁੰਦੀਆਂ,
ਹੂੰ ਹੂੰ। ਠੀਕ ਆ।
ਸਰਕਾਰ ਦਾ ਲਾਸ ਹੁੰਦਾ ਇਸ ਕਰਕੇ।
ਠੀਕ ਹੈ ਜੀ। ਤੇ ਕੀ ਜਿਹੜੀ ਅਸੀਂ ਵਸੀਅਤ ਘਰ ਲਿਖ ਲਾਉਂਦੇ ਆ, ਉਹ ਵੈਲਿਡ ਹੈ ਜਾਂ ਨਹੀਂ?
ਹਾਂਜੀ ਹਾਂ, ਜਿਹੜੀ ਵਸੀਅਤ ਆਪਾਂ ਘਰ ਲਿਖ ਲੈਂਦੇ ਹਾਂ ਉਹ ਬਿਲਕੁਲ ਵੈਲਿਡ ਹੈ। ਵਸੀਅਤ ਰਜਿਸਟਰਡ ਤੇ ਖਾਨਗੀ 'ਚ ਇੱਕੋ ਅੰਤਰ ਹੈ।
ਹਾਂਜੀ
ਜਿਹੜੀ ਰਜਿਸਟਰਡ ਵਸੀਅਤ ਹੈ, ਇਹਦੇ 'ਚ ਗਵਾਹ ਮਰ ਵੀ ਜਾਣ ਤਾਂ ਵੀ ਵੈਲਿਡ।
ਹਾਂਜੀ। ਅੱਛਾ ਜੀ।
ਜਿਹੜੀ ਖਾਨਗੀ ਵਸੀਅਤ ਹੈ, ਜੇ ਇਹਦੇ ਗਵਾਹ ਮਰ ਜਾਂਦੇ ਨੇ ਤਾਂ ਉਹਦੀ ਕੋਈ ਵੈਲਿਊ।
ਹਾਂਜੀ। ਠੀਕ ਹੈ ਜੀ।
ਇਹੀ ਫਰਕ ਹੈ ਵੈਸੇ ਰਜਿਸਟਰਡ ਵਸੀਅਤ ਤੇ ਖਾਨਗੀ ਵਸੀਅਤ 'ਚ ਹੋਰ ਕੋਈ ਅੰਤਰ
ਠੀਕ ਠੀਕ। ਵਿੱਚ ਬਹੁਤ ਬੰਦੇ ਵਹਿਮ ਕਰਦੇ ਨੇ ਵੀ ਜਿਹੜੀ ਘਰੇ ਅਸੀਂ ਵਸੀਅਤ ਲਿਖਤੀ ਵੀ ਉਹ ਮੰਨੀ ਨਹੀਂ ਜਾਂਦੀ ਫਿਰ।
ਨਹੀਂ। ਨਹੀਂ, ਮੰਨੀ ਜਾਂਦੀ ਹੈ ਜੀ, ਉਹ ਮੰਨੀ ਕਿਉਂ ਨਹੀਂ ਜਾਂਦੀ? ਜੇ ਤੁਸੀਂ ਰਜਿਸਟਰਡ ਵਸੀਅਤ ਸਪੋਜ਼ ਕਰੋ ਪਹਿਲਾਂ ਕਰਾ ਰੱਖੀ ਹੈ, ਇਹ ਬੰਦੇ ਨੇ ਰਜਿਸਟਰਡ ਵਸੀਅਤ ਕਰਾਤੀ, ਉਸ ਤੋਂ ਬਾਅਦ ਉਹ ਬੰਦੇ ਨਾਲ ਅਣਬਣ ਹੋ ਗਈ, ਉਹ ਹੋ ਗਿਆ ਜ਼ਿਆਦਾ ਬਿਮਾਰ, ਜਾ ਨਹੀਂ ਸਕਦਾ ਤਹਿਸੀਲ 'ਚ ਉਹਨੂੰ ਤੁੜਾਉਣ ਵਾਸਤੇ, ਉਹ ਘਰੇ ਦੋ ਬੰਦਿਆਂ ਦੀ ਗਵਾਹੀਆਂ ਪਾ ਕੇ ਰਜਿਸਟਰਡ ਵਸੀਅਤ ਦੀ ਬਜਾਏ ਖਾਨਗੀ ਵਸੀਅਤ ਕਰਾ ਦਿੰਦਾ, ਤਾਂ ਉਹਦੇ ਵਿੱਚ ਵੇਰਵਾ ਦੇ ਦਿੰਦਾ ਮੈਂ ਰਜਿਸਟਰਡ ਵਸੀਅਤ ਫਲਾਣੀ ਤਰੀਕ ਨੂੰ ਕਰਾਈ ਸੀ, ਉਹ ਰਜਿਸਟਰ ਮੈਂ ਕੈਂਸਲ ਕਰਦਾ, ਰਜਿਸਟਰਡ ਵਸੀਅਤ ਨੂੰ ਕੈਂਸਲ ਕਰਦਾ ਤੇ ਮੈਂ ਹੁਣ ਆਹ ਵਸੀਅਤ ਕਰਾ ਰਿਹਾ, ਮੇਰੀ ਇਹੀ ਵਸੀਅਤ ਮੰਨੀ ਜਾਵੇ, ਤਾਂ ਉਹ ਰਜਿਸਟਰਡ ਵਸੀਅਤ ਦੀ ਵੈਲਿਊ ਨਹੀਂ ਕੋਈ, ਖਾਨਗੀ ਵਸੀਅਤ ਦੀ ਤਾਂ ਇੰਨੀ ਵੈਲਿਊ ਹੈ।
ਹਾਂਜੀ ਹਾਂ। ਹੂੰ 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 ਹੂੰ। ਠੀਕ ਆ। ਹਾਂ ਹਾਂ। ਠੀਕ ਆ। ਠੀਕ ਆ। ਠੀਕ ਆ। ਠੀਕ ਠੀਕ ਆ। ਵਾਹ ਜੀ ਵਾਹ। ਠੀਕ ਠੀਕ ਠੀਕ। ਇੱਕ ਜਿਹੜੀ ਵਸੀਅਤ ਆ, ਇਹ ਸਾਰੇ ਬਹੁਤ ਸਾਰੇ ਮਤਲਬ ਵੀਰ ਸਾਡੇ ਕਰਾਉਂਦੇ ਨਹੀਂ ਹੈਗੇ। ਇਹ ਸਾਨੂੰ ਜੇ ਆਪਾਂ ਇੱਕ ਨਾਰਮਲ ਗੱਲ ਕਰੀਏ ਵੀ ਸਾਡੀ ਜ਼ਿੰਦਗੀ 'ਚ ਕਿੰਨਾ ਕੁ ਜ਼ਰੂਰੀ ਪਾਰਟ ਹੈ ਜੀ ਵਸੀਅਤ ਕਰਵਾਉਣਾ?
ਨਹੀਂ, ਵਸੀਅਤ ਜਿਹੜੀ ਕਰਵਾਉਣੀ ਹੈ ਨਾ ਜੀ, ਇਹ ਰੌਲੇ ਰੱਪਿਆਂ ਨੂੰ ਨਿਬੇੜਨ ਵਾਸਤੇ ਕਰਾਉਣੀ ਜ਼ਰੂਰੀ ਹੈ ਜੀ।
ਹਾਂਜੀ।
ਤਾਂ ਵਸੀਅਤ ਕਰਾਉਣੀ ਹੈ ਜਿਹੜੀ, ਫਿਰ ਜੀ ਬਾਅਦ ਚ ਕੁੜੀਆਂ ਨੂੰ ਹਿੱਸੇ ਜਾਂਦੇ ਨੇ, ਫਿਰ ਕੁੜੀਆਂ ਦੇ ਆਪਸ ਭੈਣ ਭਾਈਆਂ ਦੇ ਇਤਰਾਜ਼ ਹੁੰਦੇ ਨੇ।
ਠੀਕ ਆ। ਹਾਂਜੀ ਹਾਂ। ਹਾਂ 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 ਹਾਂ।
ਜਾਂ ਤਾਂ ਵਸੀਅਤ ਕਰਾ ਦਿਓ, ਜਾਂ ਜਾਣੀ ਕਿ ਜਿਉਂਦੇ ਜੀ ਜਾਣੀ ਕਿ ਆਪਦੇ ਜਿਹਨੂੰ ਨਾਂ ਕਰਾਉਣੀ ਚਾਹੁੰਦੇ ਉਹਦੇ ਨਾਂ ਕਰਾ ਦਿਓ, ਬੰਦਾ ਜ਼ਿਆਦਾ ਉਹ ਸਭ ਤੋਂ ਹੀ ਬਿਹਤਰ ਹੈ,
ਠੀਕ
ਡਿਸਪਿਊਟ ਖਤਮ ਹੁੰਦਾ।
ਠੀਕ ਠੀਕ।
ਡਿਸਪਿਊਟ ਖਤਮ ਹੁੰਦਾ, ਵਸੀਅਤ ਦੀ ਲੋੜ ਹੀ ਨਹੀਂ ਜੇ ਜਿਉਂਦੇ ਜੀ ਕਰਾਉਂਦੇ ਆ।
ਬਿਲਕੁਲ ਬਿਲਕੁਲ।
ਜੇ ਆਪਾਂ ਨੂੰ ਬੱਚਿਆਂ ਦੇ ਨਹੀਂ ਆਪਾਂ ਨੂੰ ਇਤਬਾਰ ਹੁੰਦਾ ਤਾਂ ਮਾਂ-ਬਾਪ ਜਾਣੀ ਕਿ ਵਸੀਅਤ ਕਰਾ ਕੇ ਰੱਖ ਲੈਂਦੇ।
ਹਾਂ ਹਾਂ ਹਾਂ। ਹੂੰ ਹੂੰ। ਠੀਕ ਹੈ ਜੀ, ਠੀਕ ਹੈ। ਤੇ ਇੱਕ ਜਿਹੜੇ ਡਰੇਨ ਹੁੰਦਾ ਆਪਣਾ ਜੀ, ਉਹਦੇ ਜਿਹੜੇ ਨੰਬਰ ਨੇ ਫਰਦ ਜਾਂ ਲੱਠੇ ਵਿੱਚੋਂ ਕਿਵੇਂ ਲੱਭ ਸਕਦੇ ਹਾਂ ਆਪਾਂ ਡਰੇਨ?
ਹਾਂਜੀ, ਜਿਹੜੀ ਡਰੇਨ ਹੈ ਨੀ, ਡਰੇਨ ਦੀ ਜਦੋਂ ਆਪਾਂ ਫਰਦ ਕਢਾਵਾਂਗੇ, ਪੰਜਾਬ ਸਰਕਾਰ ਦੀ ਮਾਲਕੀ ਮੌਜਾ ਮਹਿਕਮਾ ਡਰੇਨ ਹੁੰਦਾ, ਉਹ 'ਚ ਜਿਹੜੇ ਨੰਬਰ ਖਸਰੇ ਨੇ, ਉਹ ਨੰਬਰ ਖਸਰੇ ਨਕਸ਼ੇ ਤੇ ਵੀ ਲਿਖੇ ਹੋਏ ਹੁੰਦੇ ਨੇ।
ਹਾਂਜੀ। ਠੀਕ ਆ।
ਜਦੋਂ ਉਹ ਨੰਬਰ ਖਸਰਾ ਆਪਾਂ ਫਰਦ ਚੋਂ ਆਪਾਂ ਲੱਭ ਸਕਦੇ ਆ ਵੀ ਡਰੇਨ ਦੇ ਕਿਹੜੇ ਨੰਬਰ ਨੇ, ਉਹ ਨੰਬਰ ਆਪਾਂ ਨਕਸ਼ੇ ਤੋਂ ਬੜੇ ਆਰਾਮ ਨਾਲ ਦੇਖ ਸਕਦੇ ਹਾਂ, ਕਿਉਂਕਿ ਉਹਦੇ ਉੱਤੇ ਸਾਰੇ ਨੰਬਰ ਲਿਖੇ ਹੋਏ ਹੁੰਦੇ।
ਹਾਂਜੀ। ਠੀਕ ਹੈ ਜੀ। ਇੱਕ ਜਿਹੜੀ ਆਪਣੀ ਲਾਲ ਲਕੀਰ ਆਉਂਦੀ ਹੈ ਜੀ, ਲਾਲ ਲਕੀਰ ਦੇ ਅੰਦਰ ਜਿਹੜੀ ਵੀ ਕੋਈ ਜਗ੍ਹਾ ਆ ਗਈ, ਉਹਦੀ ਰਜਿਸਟਰੀ ਜਾਂ ਵਸੀਅਤ ਹੋਣ ਦੀ ਸੰਭਾਵਨਾ ਜਾਂ ਨਹੀਂ ਹੁੰਦੀ?
ਹਾਂਜੀ ਹਾਂਜੀ ਹਾਂਜੀ। ਰਜਿਸਟਰੀ ਨਹੀਂ ਹੁੰਦੀ ਹੈਗੀ ਇਹਦੀ ਜੀ, ਕਿਉਂਕਿ ਇਹ ਆਬਾਦੀ ਦੇ ਇਹਦਾ ਰਕਬਾ ਹੁੰਦਾ, ਇਹਦੇ ਵਿੱਚ ਜਿਹੜਾ ਕਾਬਜ਼ ਹੈ ਉਹੀ ਮਾਲਕ ਹੁੰਦਾ, ਇਹਦੀ ਵਸੀਅਤ ਹੋ ਸਕਦੀ ਹੈ।
ਅੱਛਾ। ਠੀਕ ਆ। ਠੀਕ ਆ ਜੀ। ਠੀਕ ਆ।
ਸਾਈਡਾਂ ਪਾ ਕੇ ਜੀ ਮੇਰਾ ਆਹ ਮਕਾਨ ਹੈ, ਇਹਦੇ ਫਲਾਣੇ ਪਾਸੇ ਉੱਤਰ ਪਾਸੇ ਫਲਾਣਾ ਹੈ, ਦੱਖਣ ਪਾਸੇ ਫਲਾਣਾ ਹੈ, ਇਹਦੀ ਮੈਂ ਵਸੀਅਤ ਫਲਾਣੇ ਮੁੰਡੇ ਦੇ ਨਾਂ ਜਾਂ ਫਲਾਣੀ ਕੁੜੀ ਦੇ ਨਾਂ ਜਾਂ ਫਲਾਣੇ ਬੰਦੇ ਦੇ ਨਾਂ ਕਰਨਾ ਚਾਹੁੰਦਾ, ਉਹ ਹੋ ਸਕਦੀ ਹੈ, ਰਜਿਸਟਰੀ ਨਹੀਂ ਹੁੰਦੀ ਇਹਦੀ।
ਠੀਕ ਆ। ਹੂੰ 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 ਹੂੰ। ਠੀਕ ਹੈ। ਠੀਕ ਆ।
ਇੱਕ ਜੇ ਕਿਸੇ ਨੇ ਲਾਲ ਲਕੀਰ ਵਾਲੀ ਜਗ੍ਹਾ ਲੈਣੀ ਆ, ਮੰਨ ਲਓ ਮੈਂ ਲੈਣੀ ਆ ਜਾਂ ਵੇਚਣੀ ਆ, ਵੇਚਣ ਵਾਲੇ ਨੂੰ ਕੀ ਸਾਵਧਾਨੀ ਹੋਣੀ ਜ਼ਰੂਰੀ ਹੈ ਜਾਂ ਲੈਣ ਵਾਲਾ ਕਿਹੜੀ ਗੱਲ ਨੂੰ ਜ਼ਿਆਦਾ ਧਿਆਨ 'ਚ ਰੱਖੇ?
ਹਾਂਜੀ ਹਾਂਜੀ। ਲੈਣ ਵਾਲਾ ਤਾਂ ਉਹਦਾ ਕਬਜ਼ਾ ਦੇਖਣਾ ਜ਼ਰੂਰੀ ਹੈ ਸਭ ਤੋਂ ਪਹਿਲਾਂ ਤਾਂ, ਵੀ ਉਹਦੇ ਲਈ ਵੀ ਕਬਜ਼ਾ ਹੈ ਜਿਹੜਾ ਆਪਾਂ ਨੂੰ ਰਜਿਸਟਰੀ ਕਰਾ ਰਿਹਾ ਹੈ, ਵੀ ਉੱਥੇ ਉਹ ਬੰਦੇ ਦਾ ਕਬਜ਼ਾ ਹੈ।
ਅੱਛਾ, ਠੀਕ ਆ। ਹਾਂ ਹਾਂ
ਜੇ ਕਬਜ਼ਾ ਹੀ ਨਹੀਂ ਹੈਗਾ ਉਹਦਾ, ਤਾਂ ਆਪਾਂ ਨੂੰ ਰਜਿਸਟਰੀ ਕੋਈ ਬੰਦਾ ਕਿਸੇ ਦੀ ਜ਼ਮੀਨ ਦੀ ਕਰਾ ਜੇ ਉਹਦਾ, ਫਿਰ ਆਪਾਂ ਕੀ ਕਰਾਂਗੇ?
ਹਾਂਜੀ। ਹਾਂ ਹਾਂ ਹਾਂ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਬਜ਼ਾ ਦੇਖਣਾ ਉਹਦਾ ਜ਼ਰੂਰੀ ਹੈ। ਗਵਾਂਢ ਚੋਂ, ਮੇਨ ਪਿੰਡ ਦੇ ਬੰਦਿਆਂ ਤੋਂ ਤਸਦੀਕ ਕਰੋ ਵੀ ਵਾਕਈ ਉਹਦਾ ਕਬਜ਼ਾ ਹੈ ਇੱਥੇ ਜਿਹੜੀ ਆਪਾਂ ਨੂੰ ਜਗ੍ਹਾ ਵੇਚ ਰਹੇ।
ਠੀਕ ਹੈ ਜੀ। ਠੀਕ ਆ। ਹੂੰ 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 ਹੂੰ।
ਜੇ ਤਾਂ ਲਾਲ ਲਕੀਰ ਤੋਂ ਬਾਹਰ ਹੁੰਦੀ, ਫਿਰ ਤਾਂ ਆਪਾਂ ਮਾਲਕੀ ਚੈੱਕ ਹੀ ਕਰ ਲੈਂਦੇ ਆ, ਰੈਵਨਿਊ ਰਿਕਾਰਡ ਤੋਂ ਚੈੱਕ ਹੋ ਜਾਂਦੀ ਹੈ।
ਹਾਂ ਜੀ ਹਾਂ।
ਪਰ ਇਹਦਾ ਰੈਵਨਿਊ ਰਿਕਾਰਡ 'ਚ ਇੱਕੇ ਨੰਬਰ ਹੁੰਦਾ ਸਾਰੇ ਪਿੰਡ ਦਾ, ਜਿਹਨੂੰ ਆਬਾਦੀ ਦੇ ਇਹਦਾ ਨੰਬਰ ਕਹਿੰਦੇ ਆ।
ਅੱਛਾ ਜੀ।
ਇਸ ਕਰਕੇ ਇਹਦਾ ਜਿਹੜਾ ਆਬਾਦੀ ਦੇ ਇਹਦਾ ਨੰਬਰ ਹੈ, ਇਹ 'ਚ ਮਾਲਕੀ ਵੱਖਰੀ ਵੱਖਰੀ ਹੈ ਨਹੀਂ ਕਿਸੇ ਦੀ ਸ਼ੋਅ ਹੋਈ।
ਠੀਕ।
ਤੇ ਪਰ ਹੁਣ ਸਰਕਾਰ ਦੀ ਸਕੀਮ ਚੱਲ ਰਹੀ ਹੈ, ਸਰਕਾਰ ਲਾਲ ਲਕੀਰ ਦੇ ਅੰਦਰ ਜਿੰਨੇ ਵੀ ਬੰਦੇ ਬੈਠੇ ਨੇ ਉਹਨਾਂ ਨੂੰ ਸਾਰਿਆਂ ਨੂੰ ਮਾਲਕ ਬਣਾ।
ਅੱਛਾ ਜੀ। ਠੀਕ ਹੈ ਜੀ।